ਆਪਾਂ ਖੜੇ ਆ ਜੀ ਸ਼ੰਭੂ ਮੋਰਚੇ ਦੇ ਵਿੱਚ। ਆਹ ਖੜੇ ਨੇ ਧਰਤੀ ਧੱਕ ਟਰੈਕਟਰ, ਇਹਨਾਂ ਨੇ ਕੱਲ੍ਹ ਨੂੰ ਪਾਉਣੇ ਨੇ ਫਿਰ ਬੈਰੀਕੇਡਾਂ ਨੂੰ ਟੋਚਨ। ਸਾਹਮਣੇ ਉੱਪਰ ਸਭ ਤੋਂ ਮੂਹਰੇ ਲੱਗੇ ਹੋਏ ਨੇ ਨਿਸ਼ਾਨ ਸਾਹਿਬ। ਤੇ ਦੇਖੋ, ਨਿਸ਼ਾਨ ਸਾਹਿਬ ਦੀ ਕਿਰਪਾ ਹੋਣੀ ਆ ਗੁਰੂ ਮਹਾਰਾਜ ਦੀ। ਜਦ ਵੀ ਪ੍ਰਧਾਨ ਮੋਢੀ ਹੁਕਮ ਕਰਨਗੇ ਤਾਂ ਫਿਰ ਆਹ ਟਰੈਕਟਰ, ਆਹ ਧਰਤੀ ਧੱਕ ਟਰੈਕਟਰ ਫਿਰ ਇਹ ਜਾਣਗੇ ਮੂਹਰੇ ਬੈਰੀਕੇਡਾਂ ਨੂੰ ਖਿੱਚਦੇ, ਬੈਰੀਕੇਡਾਂ ਨੂੰ ਤੋੜਦੇ। ਆ ਬਾਈ ਉੱਪਰ ਬੈਠੇ ਨੇ, ਇਹਨਾਂ ਬਾਰੇ ਵੀ ਆਪਾਂ ਕਰਦੇ ਆਂ ਗੱਲ। ਆ ਵੀਰੇ, ਨਿਸ਼ਾਨ ਸਾਹਿਬ ਮੂਹਰੇ ਲੱਗ ਰਹੇ ਨੇ ਟਰੈਕਟਰ ਤੇ, ਤੇ ਫਿਰ ਧਰਤੀ ਧੱਕ ਟਰੈਕਟਰ ਆ ਤੁਹਾਡੇ ਕੋਲੇ, ਕੱਲ੍ਹ ਦਾ ਫਿਰ ਕੀ ਹਾਲ ਹੋਊਗਾ?
ਅੱਜ ਦੀ ਮੀਟਿੰਗ ਜੇ ਬੇਸਿੱਟਾ ਨਿਕਲਦੀ ਹੈ, ਫਿਰ ਜੋ ਆਪਣਾ
ਉਹ ਪ੍ਰਧਾਨ ਜੋ ਹੁਕਮ ਦੇਣਗੇ।
ਜੋ ਵੀ ਆਪਾਂ ਨੂੰ ਉਧਰੋਂ ਹੁਕਮ ਹੋਊਗਾ, ਫਿਰ ਉਸ ਤਰ੍ਹਾਂ ਇਹ ਫਿਰ ਧੱਕੜ ਤਾਂ ਚੱਲਣੇ ਹੋਏ।
ਠੀਕ ਹੈ, ਅੱਛਾ।
ਠੀਕ ਹੈ ਨਾ ਜੀ?
ਬਲਕਿ ਸੈਲਫ ਪੱਕਾ ਪਹਿਲਾਂ ਹੀ ਦੱਬ ਰੱਖੀ ਹੈ ਸੈਲਫ, ਵੀ ਹੁਕਮ ਕਰਨ ਦੇ ਫਿਰ ਛਾਲਾਂ ਮਾਰਦਾ ਸਿੱਧਾ ਉੱਪਰ ਨੂੰ।
ਗਾਣੇ ਦੀ ਬਾਈ ਤੇ ਕਹਿੰਦੇ ਵੀ ਚੜ੍ਹ ਕੇ ਆਏ ਨੂੰ ਤੇਗ ਤੇ ਦੇਗ, ਉਹ ਫਿਰ ਦੋ ਆ ਪਿੱਛੇ ਦੇਗ ਚੱਲ ਰਹੀ ਹੈ, ਫਿਰ ਕੱਲ੍ਹ ਨੂੰ ਤੇਗ ਸਹੀ।
ਕੱਲ੍ਹ ਨੂੰ ਤੇਗ ਤਾਂ ਫਿਰ ਮਿਲਣੀ।
ਚਲੋ ਆਪਾਂ ਇਹ ਕਹਿੰਦੇ ਆ ਵੀ ਚੱਲ ਜੇ ਨਿਬੜ ਜੇ ਅੱਜ ਮੀਟਿੰਗ 'ਚ ਨਾ, ਇਹ ਗੱਲ ਨਾ ਆਪਾਂ ਨੂੰ ਕਰਨਾ ਪਵੇ, ਉਹ ਤਾਂ ਮਜਬੂਰੀ ਹੈ ਬਾਈ ਜੀ ਫਿਰ ਇੱਕ, ਠੀਕ ਹੈ ਨਾ?
ਉਹ ਤੇਗ ਵਿੱਚ ਪਈ ਆ।
ਆਹ ਤੇਗ ਪਈ ਆ।
ਜੇ ਦੇਗ ਛਕਣੀ ਆ ਤਾਂ ਲੰਗਰ ਉਧਰ ਲੱਗ ਰਿਹਾ।
ਠੀਕ ਹੈ ਨਾ? ਜਿੱਤ ਦੇ ਨਿਸ਼ਾਨ ਉਹ ਲੱਗੇ ਹੋਏ ਆ ਅੱਗੇ।
ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ ਸਾਰੀ। ਨਿਸ਼ਾਨ ਸਾਹਿਬ ਝੂਲ ਰਹੇ ਨੇ, ਝੂਲਦੇ ਰਹਿਣੇ ਨੇ। ਅੱਜ ਸਾਨੂੰ ਬਾਈ ਦੀਪ ਸਿੱਧੂ ਦੀ ਬਹੁਤ ਯਾਦ ਆਉਂਦੀ ਆ।
ਬਿਲਕੁਲ ਜੀ।
ਅੱਜ ਦਾ ਜਿਹੜਾ ਮੋਰਚਾ,
ਉਹਨਾਂ ਦੀ ਕਮੀ ਨਹੀਂ ਬਾਈ ਜੀ ਪੂਰੀ ਹੋ ਸਕਦੀ।
ਕਮੀ ਕੋਈ ਪੂਰੀ ਨਹੀਂ ਹੋ ਸਕਦੀ ਵੀਰੇ।
ਹਾਂਜੀ, ਹਾਂਜੀ।
ਅੱਜ ਵੀ ਜੋ ਪੁਰਾਣੀ ਵੀਡੀਓ ਚੱਲ ਰਹੀਆਂ ਨੇ, ਦੇਖਦਾ ਐਂ ਲੱਗਦਾ ਵੀ ਸਾਡਾ ਦੀਪ ਬਾਈ ਸ਼ੰਭੂ ਮੋਰਚੇ ਤੇ ਬਹਿ ਕੇ ਗੱਲਾਂ ਕਰ ਰਿਹਾ।
ਸਾਡੇ ਉਹ ਨਾਲ ਹੈ ਉਹ। ਹੁਣ ਰਾਜਾ ਸਿੰਘ ਵੀ ਬੋਲ ਰਹੇ ਤੇ ਉਹ ਕਹਿੰਦੇ ਵੀ ਅਗਵਾਈ ਜਥੇ ਦੀ ਉਹੀ ਕਰ ਰਹੇ ਆ। ਸਾਨੂੰ ਤਾਂ ਇਹੀ ਲੱਗਦਾ ਵੀ ਉਹੀ ਅਗਵਾਈ ਕਰ ਰਹੇ।
ਸਾਰਿਆਂ ਨੂੰ ਇਹੀ ਲੱਗਦਾ ਪੰਜਾਬ ਵਾਲਿਆਂ ਨੂੰ ਵੀ ਬਾਈ ਦੀਪ ਸਿੱਧੂ ਅਗਵਾਈ ਕਰ ਰਿਹਾ ਮੋਰਚੇ ਦੀ।
ਬਿਲਕੁਲ ਜੀ, ਬਿਲਕੁਲ।
ਬਸ ਕਿਰਪਾ ਹੋਵੇ ਪਰਮਾਤਮਾ ਦੀ, ਮਨ ਦੇ ਵਿੱਚ ਧਿਆ ਰਹੇ ਨੇ ਸਾਰੇ।
ਜਿਹੜੀ ਅੱਜ ਮੀਟਿੰਗ ਹੈ, ਉਹਦੇ 'ਚ ਸਿੱਟਾ ਨਿਕਲ ਆਵੇ, ਕਿਸਾਨਾਂ ਦੇ ਹੱਕ 'ਚ ਹੋ ਜਾਵੇ, ਹਨਾ, ਵੀ ਉਹ ਕਰਨ ਦੀ ਲੋੜ ਹੀ ਨਾ ਪਵੇ। ਪਰ ਜੇ ਬਾਈ ਜੀ ਨਾ ਨਿਕਲਿਆ, ਫਿਰ ਤਾਂ ਕੋਈ ਉਹ ਹੈ ਨਹੀਂ।
ਫਿਰ ਤਾਂ
ਇਹ ਵੀ ਦੇਖ ਰਹੇ ਆ।
ਜੇ ਸਰਕਾਰ ਮੰਨ ਜੇ ਚੰਗੀ ਗੱਲ ਆ।
ਬਿਲਕੁਲ, ਬਿਲਕੁਲ ਜੀ, ਹਾਂਜੀ।
ਨਹੀਂ ਮੰਨਦੀ ਫਿਰ ਮਨਾਉਣ ਦਾ ਵੀ ਤਰੀਕਾ ਹੈਗਾ, ਪਰ ਇਸ ਵਾਰ ਸਰਕਾਰ ਫਿਰ
ਫਿਰ ਇਹ ਪੁੱਤਾਂ ਨੂੰ ਥਾਪੀ ਦੇ ਕੇ ਫਿਰ ਤੋਰ ਦਾਂਗੇ, ਹੋਰ ਕੀ।
ਬਾਰਡਰ ਤਾਂ ਆ ਵੀ ਕੋਈ ਜ਼ਿਆਦਾ ਦੂਰ ਨਹੀਂ, ਬਾਰਡਰ ਦਿੱਲੀ ਵਾਲਾ ਵੀ ਦੂਰ ਨਹੀਂ।
ਇਹਨਾਂ ਅੱਗੇ ਕਿਆ ਚੀਜ਼ ਹੈ ਜੀ? ਜੇ ਉਹ ਇੱਧਰ ਨੂੰ ਕਰਨਗੇ, ਫਿਰ ਥੱਲੇ ਨੂੰ ਵੀ ਹੈਗਾ ਰਸਤਾ ਘੱਗਰ ਨੂੰ।
ਜੇ ਨਹੀਂ ਮੰਨਦੇ ਤਾਂ ਬਾਰਡਰ ਪਾਕਿਸਤਾਨ ਵਾਲਾ ਵੀ ਦੂਰ ਨਹੀਂ, ਉਧਰਲਾ ਖੁਲ੍ਹਾ ਦਿਓ ਆਪਣਾ। ਆਪਾਂ ਨੇ ਤਾਂ ਖੇਤੀਬਾੜੀ ਦੇ ਕੰਮ ਕਰਨਾ, ਜੇ ਕਣਕ ਜੀਰੀ ਉਧਰ ਵੇਚ ਆਇਆ ਕਰਾਂਗੇ ਫਿਰ।
ਬਿਲਕੁਲ, ਬਿਲਕੁਲ। ਵੇਚ ਆਇਆ ਕਰੋ, ਬਿਲਕੁਲ।
ਇਹੀ ਹੋਊ, ਕਿਉਂਕਿ ਬਾਈ ਪੰਜਾਬ ਤਾਂ ਆਪਣਾ ਬਹੁਤ ਵੱਡਾ ਸੀ ਪਹਿਲਾਂ ਹੀ। ਇਹਨਾਂ ਨੇ
ਪਹਿਲਾਂ ਬਾਈ ਜੀ, ਪਹਿਲਾਂ ਦੇਖੋ, ਜੰਮੂ ਕੱਢਿਆ, ਹਰਿਆਣਾ ਕੱਢਿਆ, ਪਹਿਲਾਂ ਤੋੜਦੇ 47 'ਚ ਵੰਡ ਕਰਕੇ, ਜੱਦੇ ਆਪਾਂ ਨੂੰ ਤੋੜਨ ਲੱਗੇ ਵੇ। ਹੁਣ ਵੀ ਇਹਨਾਂ ਕੋਲ ਇੰਨਾ ਕੁ ਹੋ ਗਿਆ, ਹੁਣ ਵੀ ਨਹੀਂ ਕਾਬੂ ਆਂਦਾ।
ਹੁਣ ਵੀ ਇਹ ਸਾਡੇ ਤੋਂ ਗੁਰਦਾਸਪੁਰ ਖੋਹਣਾ ਚਾਹੁੰਦੇ ਆ।
ਹਾਂ, ਇਹ ਤਾਂ ਆ ਬਾਈ ਨੇ ਗੁਰਦਾਸਪੁਰ ਦੀ ਗੱਲ ਕਰਤੀ। ਆ 2023 ਚ ਗੱਲ ਚੱਲੀ ਤੀ, ਕਹਿੰਦੇ ਵੀ ਪੰਜਾਬ ਦੇ ਤਿੰਨ ਟੋਟੇ ਕਰਨੇ ਨੇ, ਮਾਝਾ, ਮਾਲਵਾ, ਦੁਆਬਾ ਜ਼ੋਨ, ਜਿਵੇਂ ਇਹਨਾਂ ਨੇ ਜੰਮੂ ਕਸ਼ਮੀਰ ਦੇ ਕਰੇ ਨੇ। ਪਰ ਆਪਣੇ ਪੰਜਾਬ ਵਾਲੇ ਐਡੀ ਐਡੀ ਛੇਤੀ ਟੋਟੇ ਨਹੀਂ ਹੋਣ ਦਿੰਦੇ। ਹੋ ਸਕਦਾ ਵੀ ਜੇ ਇਹ ਕੰਮ ਕਰਨ ਤੇ ਆ ਗਏ, ਭਾਰਤ ਦੇ 15-16 ਟੋਟੇ ਜ਼ਰੂਰ ਹੋ ਜਾਣਗੇ, ਪਰ ਪੰਜਾਬ ਜੁੜ ਜੂ, ਦੁਬਾਰਾ ਪੁਰਾਣਾ ਆ ਜੂ।
ਮੈਂ ਇੱਕ ਹੋਰ ਚੀਜ਼ ਦੇਖੀ ਹੈ ਬਾਈ ਜੀ, ਚਲੋ ਉਹ ਤਾਂ ਗੱਲ ਜਿਹੜੀ ਹੈਗੀ ਆ, ਹੁਣ ਨਾ ਇਹ ਮੋਰਚੇ 'ਚ ਮੈਂ ਇੱਕ ਧਿਆਨ ਹੋਰ ਮਾਰਿਆ ਵੀ ਮੈਨੂੰ ਇੱਕ ਗੱਲ ਦੀ ਖੁਸ਼ੀ ਹੋਈ ਹੈ, ਜਿਹੜੇ ਸਾਡੇ ਮੁੰਡੇ ਨਾ ਦੁਬਾਰੇ ਸਰਦਾਰੀ ਕੰਨੀ ਤੁਰ ਪਏ। ਨਹੀਂ ਪਹਿਲਾਂ 97 ਤੋਂ ਲੈ ਕੇ ਆਪਣਾ 2001 ਤੱਕ ਕਟਿੰਗ ਵਾਲੇ ਮੁੰਡੇ ਬਹੁਤ ਸੀਗੇ, ਹੁਣ ਹਰ ਇੱਕ ਦੇ ਸਿਰ ਤੇ ਦਸਤਾਰ ਹੈ। ਇਹ ਬਹੁਤ ਵੱਡੀ ਗੱਲ ਹੈ।
ਬਾਈ ਜੀ, ਅਸੀਂ ਇਹ ਗੱਲ ਪਹਿਲਾਂ ਪਿੱਛੇ ਕਰਕੇ ਆਏ ਵੀ ਜਿੰਨੇ ਵੀ ਆਪਣੇ ਮੁੰਡੇ ਨੇ, ਨੌਜਵਾਨ ਚਾਹੇ ਕੋਈ ਵੀ ਆ, ਉਹ ਪਰਨੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ ਇੱਥੇ ਆਉਣ ਮੋਰਚੇ 'ਚ, ਤਾਂ ਕਿ ਸਰਕਾਰਾਂ ਦੀਆਂ ਅੱਖਾਂ ਖੁੱਲਣ ਵੀ ਇਹ ਕੀ ਹੋ ਗਿਆ।
ਨਹੀਂ, ਇਹ ਬਾਈ ਜੀ ਵੈਸੇ ਹੀ ਪ੍ਰਮਾਤਮਾ ਦਾ ਕੋਈ ਭਾਣਾ ਹੈ, ਹਰ ਇੱਕ ਮੁੰਡਾ ਜਿਹੜਾ ਕਟਿੰਗ ਵਾਲਾ, ਉਹ ਵੀ ਬੰਨ੍ਹ ਕੇ, ਮਤਲਬ ਦਸਤਾਰ ਸਜਾ ਕੇ ਉਰੇ ਆ ਰਿਹਾ, ਨਿਸ਼ਾਨ ਸਾਹਿਬ ਲੈ ਕੇ ਜਾਂ ਕੋਈ ਆਪਣਾ ਚਾਹੇ ਕੁਝ ਵੀ ਉਹਦੇ ਕੋਲ ਹਥਿਆਰ ਹੈ, ਡੰਡਾ ਕੁਝ ਵੀ ਲੈ ਕੇ। ਜਾਣੀ ਇਸ ਗੱਲ ਦੀ ਸਾਨੂੰ ਖੁਸ਼ੀ ਹੈ, ਜਿਸ ਤੇ ਦਸਵੇਂ ਪਾਤਸ਼ਾਹ ਨੇ ਕਿਹਾ ਤਾ ਨਾ ਵੀ ਨਾ ਸ਼ਸਤਰ ਕੇ ਦੂਨ ਨਾ ਦੀਦਾਰੇ, ਵੀ ਉਹ ਗੱਲ ਸਾਡੇ ਉਹਦੇ ਕਲਾ ਵਰਤ ਰਹੀ ਹੈ।
ਕਲਾ ਤਾਂ ਵਰਤੂਗੀ, ਵਰਤ ਵੀ ਰਹੀ ਆ, ਵਰਤੂਗੀ ਵੀ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ, ਕਲਾ ਵਰਤੂਗੀ ਜ਼ਰੂਰ। ਸੋ ਬਾਈ ਦਾ ਟਰੈਕਟਰ ਦੇਖ ਲਿਆ ਤੁਸੀਂ, ਜੇ ਕੋਈ ਸਿੱਟਾ ਨਾ ਨਿਕਲਿਆ ਅੱਜ ਰਾਤ ਨੂੰ ਤਾਂ ਫਿਰ ਇਹ ਟਰੈਕਟਰ ਪਹਿਲੇ ਨੰਬਰ ਤੇ ਜਾਊਗਾ, ਤੋੜਦਾ ਜਾਊ ਬੈਰੀਕੇਡਾਂ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।